ਅੱਗੇ ਤੋਂ ਸੱਚੇ ਪਾਤਸ਼ਾਹ ਜਿੰਨੇ ਅਸੀਂ ਇਕੱਠੇ ਆ, ਸਾਫ਼ ਦਿਲ ਨਾਲ, ਸੱਚੇ ਮਨ ਦੇ ਨਾਲ ਇੱਕ ਦੂਸਰੇ ਦਾ ਸਾਥ ਦੇ ਕੇ ਆਪਣਾ ਧੜਾ, ਆਪਣਾ ਗਰੁੱਪ ਬਣਾ ਕੇ ਤੁਰਾਂਗੇ। ਸੱਚੇ ਪਾਤਸ਼ਾਹ ਮਹਾਰਾਜ, ਜਿਹੜਾ ਦਿਲ ਵਿੱਚ ਮੈਲ ਰੱਖੇ ਉਹਨੂੰ ਆਪ ਪਛਾਣੀ ਮਹਾਰਾਜ ਜੀਓ। ਸੱਚੇ ਪਾਤਸ਼ਾਹ ਜੀਓ, ਬਲ ਬੁੱਧ ਸਮਰੱਥਾ ਬਖਸ਼ਿਓ ਤਾਂ ਕਿ ਅਸੀਂ ਜਿਹੜੀ ਕੀਤੀ ਹੋਈ ਸੱਚੇ ਪਾਤਸ਼ਾਹ ਜੀ ਅਰਦਾਸ ਆ, ਉਹਦੇ ਤੇ ਪੂਰੇ ਉਤਰ ਸਕੀਏ। ਸੱਚੇ ਪਾਤਸ਼ਾਹ ਮਹਾਰਾਜ ਜੀਓ, ਹੇ ਸੱਚੇ ਪਾਤਸ਼ਾਹ, ਪਿਛਲੀਆਂ ਭੁੱਲਾਂ ਜਿਹੜੀਆਂ ਉਹ ਮਾਫ ਕਰ ਦੇਣੀਆਂ, ਅਗਾਂਹ ਸਾਨੂੰ ਸਮੱਤ ਬਖਸ਼ਿਓ ਤਾਂ ਕਿ ਅਸੀਂ ਇਕੱਠੇ ਹੋ ਕੇ ਚੱਲ ਸਕੀਏ। ਜੋ ਕੋ ਮਨ ਦੇ ਵਿੱਚ ਪਾਪ ਦਵੈਸ਼ ਰੱਖੇਗਾ ਉਹਨੂੰ ਸੱਚੇ ਪਾਤਸ਼ਾਹ ਆਪ ਪਛਾਣੀ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨ ਕਮਲਾਂ 'ਚ ਬੇਨਤੀ ਹੈ ਮਹਾਰਾਜ ਜੀਓ, ਆਦੀਆਂ ਵਿਆਧੀਆਂ ਪਾਧੀਆਂ ਤੋਂ ਬਚਾਉਣਾ, ਦੁੱਖਾਂ ਕਲੇਸ਼ਾਂ ਤੋਂ ਬਚਾਉਣਾ, ਵੈਰੀ ਦੁਸ਼ਮਣਾਂ ਤੋਂ ਬਚਾਉਣਾ, ਕਲਹ ਕਲੇਸ਼ ਤੋਂ ਬਚਾਉਣਾ, ਹਰ ਮੈਦਾਨ ਹਰ ਦੀਵਾਨ ਫਤਿਹ ਦਿਵਾਉਣਾ, ਆਪਣੇ ਚਰਨਾਂ ਨਾਲ ਲਾਉਣਾ, ਆਪਣੇ ਨਾਮ ਦਾ ਡੰਕਾ ਵਜਾਉਣਾ। ਸਹੀ ਪਿਆਰੇ ਮੇਲ ਜਿੰਨਾ ਮੇਲ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਜਿਹੜੀ ਮੀਟਿੰਗ ਹੋਈ ਆ, ਕੀ ਅੱਜ ਫੈਸਲਾ ਲਿਆ?
ਦੇਖੋ, ਫੈਸਲਾ ਇਹ ਲਿਆ ਗਿਆ ਆ ਕਿ ਜਿਹੜੀ ਅਮਰ ਸ਼ਹੀਦ Baba Moti Ram Mehra memorial charitable trust Sri Fatehgarh Sahib ਆ, ਉਸ ਦੇ ਵਿੱਚ ਰੱਖਿਆ ਗਿਆ ਜਨਰਲ ਇਜਲਾਸ। ਉਸ ਦੀ ਪਹਿਲੋਂ ਕਮੇਟੀ ਬਣਾਈ ਗਈ ਸੀ ਜਿਹੜੀ ਸੰਵਿਧਾਨ ਸੋਧ ਕਮੇਟੀ ਆ, ਉਹਦੇ ਵਿੱਚ ਅਸੀਂ ਵੀ ਮੈਂਬਰ ਸਾਂ, ਗਿਆਰਾਂ ਮੈਂਬਰੀ ਸੀ। ਉਹਦੇ ਵਿੱਚ ਜਿਹੜੇ ਅਸੀਂ ਸੁਝਾਅ ਦਿੱਤੇ ਆ, ਉਹ ਸੁਝਾਅ ਜਿਹੜੀ ਇਹਨਾਂ ਸੋਧ ਕੇ ਲਿਸਟ ਬਣਾਈ ਆ ਅਖੀਰ ਉਹਦੇ ਵਿੱਚ ਸੁਝਾਅ ਨਹੀਂ ਪਾਏ ਗਏ। ਅਸੀਂ ਤਾਂ ਦਿੱਤੇ ਸੀ ਲਿਖ ਕੇ ਕਨਵੀਨਰ ਸਾਹਿਬ ਨੂੰ ਕਿ ਤੁਸੀਂ ਕਨਵੀਨਰ ਹੋ ਤੇ ਤੁਸੀਂ ਇਹ ਚੀਜ਼ ਜਿਹੜੀ ਆ ਇਹ ਜਨਰਲ ਇਜਲਾਸ ਦੇ ਵਿੱਚ ਰੱਖ ਕੇ ਤੇ ਪਾਸ ਕਰਾਓ, ਲੇਕਿਨ ਕਨਵੀਨਰ ਸਾਹਿਬ ਨੇ ਉਹ ਪੇਸ਼ ਕਰ ਦਿੱਤੀ ਸ਼ਾਇਦ ਚੇਅਰਮੈਨ ਸਾਹਿਬ ਕੋਲ, ਤੇ ਉੱਥੇ ਇੱਕ ਦੋ ਬੰਦਿਆਂ ਰਲ ਕੇ ਆਪਣੀ ਮਰਜ਼ੀ ਦੇ ਅਨੁਸਾਰ, ਆਪਣੀ ਸਹੂਲਤ ਦੇ ਅਨੁਸਾਰ ਉਹਨਾਂ ਨੇ ਇਹ ਜਿਹੜੇ ਮੱਦਾਂ ਜਿਹੜੀਆਂ ਨੇ ਉਹ ਪਾ ਲਈਆਂ। ਅਸੀਂ ਉੱਤੇ ਦਸਤਖਤ ਵੀ ਕੀਤੇ, ਕਿਉਂਕਿ ਜੇ ਅਸੀਂ ਨਹੀਂ ਕਰਦੇ ਤੇ ਫਿਰ ਇਹ ਗਾਂਹ ਚੱਲਦਾ ਹੀ ਨਹੀਂ ਸੀ ਕੰਮ, ਫਿਰ ਇਹ ਇਜਲਾਸ ਹੀ ਨਹੀਂ ਸੀ ਹੁੰਦਾ।
ਅਕਬਰ ਸਾਹਿਬ, ਇੱਕ ਮਿੰਟ, ਲਾਈਵ ਬਹੁਤ ਜੁੜ ਗਏ ਆਪਣੇ ਨਾਲ। ਅੱਜ ਦੀ ਮੀਟਿੰਗ ਦੀ ਆਪ ਚਲੋ ਇਹਦਾ ਹੋ ਗਿਆ ਅਠਾਈ ਤਰੀਕ ਦਾ, ਅੱਜ ਜਿਹੜੀ ਅਰਦਾਸ ਕੀਤੀ, ਇਕੱਠੇ ਹੋਏ ਆ ਤੁਸੀਂ ਅੱਜ ਸਾਰਾ ਸਮਾਜ ਦੇ ਲੀਡਰ ਜਿਹੜੇ ਹਾਂ ਇਕੱਠੇ ਹੋ ਕੇ ਚੱਲਣਗੇ।
ਹਾਂਜੀ ਹਾਂਜੀ, ਅੱਜ ਜੀ ਸਾਰੇ ਜਿੰਨੇ ਵੀ ਧੜੇ ਸਾਡੇ ਹੈਗੇ ਨੇ ਆਪਣਾ ਪੰਜਾਬ ਦੇ ਵਿੱਚ, ਕਸ਼ਪ ਰਾਜਪੂਤ ਸਭ ਆਪਣਾ ਮਹਿਰਾ ਬਰਾਦਰੀ ਦੇ, ਉਹ ਸਾਰੇ ਇਕੱਠੇ ਨੇ ਔਰ ਇਕੱਠੇ ਹੋ ਕੇ ਜਿਹੜਾ ਵੀ ਅੱਗੇ ਕੋਈ ਐਕਸ਼ਨ ਆਉਣਾ ਉਹਨੂੰ ਇਕੱਠੇ ਹੋ ਕੇ ਲਵਾਂਗੇ।
ਹਾਂਜੀ, ਹਾਂ ਹਾਂ, ਉਹ ਇਕੱਠੇ ਹੋ ਕੇ ਚੱਲਣ। ਹਾਂ ਹਾਂ, ਉਹ ਇਕੱਠੇ ਹੋ ਕੇ ਸਲਾਹ ਕਰ।
ਜਿਹੜਾ ਕੋਈ ਉਹਦੇ 'ਚ ਖਰਚ ਖਰਚਾ ਆਏਗਾ ਉਹ ਵੀ ਅਸੀਂ ਇਕੱਠੇ ਹੋ ਕੇ ਸਾਰੇ ਜਿਹੜੇ ਕਰਾਂਗੇ।
ਬਸ ਆਪਾਂ ਧੰਨਵਾਦ।
ਇਹ ਸਾਡਾ ਫੈਸਲਾ।
ਦੋ ਮਿੰਟ ਦੀ ਗੱਲ ਜੀ, ਕਿਉਂਕਿ ਜੁੜੇ ਆ ਬਹੁਤ। ਅੱਜ ਦੀ ਮੀਟਿੰਗ ਦੇ ਵਿੱਚ ਕੀ ਇਕੱਠੇ ਹੋਏ ਆ ਜੀ ਸਾਰੇ ਤੁਸੀਂ?
ਸਾਰੇ ਧੜੇ ਇਕੱਠੇ ਹੋ ਗਏ ਆ, ਆਪਣੇ ਗੁੱਸੇ ਗਿਲੇ ਭੁੱਲ ਕੇ ਜੱਫੀਆਂ ਪੈ ਗਈਆਂ, ਪਿਆਰ ਹੋ ਗਿਆ ਕਿ ਜਿਹੜਾ ਵੀ ਅਸੀਂ ਕੰਮ ਕਰਾਂਗੇ ਸਾਰੇ ਇਕੱਠੇ ਹੋ ਕੇ ਕਰਾਂਗੇ।
ਅੱਛਾ ਜੀ, ਹਾਂ ਹਾਂ, ਇਕੱਠੇ ਆ ਕੀ ਗੱਲ ਨਹੀਂ। ਕੀ ਕਹਿਣਾ ਚਾਹੁੰਦੇ ਬੜਾ ਸਾਹਿਬ, ਇੱਕ ਮਿੰਟ ਜੀ, ਇਕੱਠੇ ਹੋਏ?
ਅੱਜ ਦੀ ਮੀਟਿੰਗ 'ਚ ਆਉਣ ਵਾਲੇ ਸਮੇਂ 'ਚ ਕਸ਼ਯਪ ਰਾਜਪੂਤ ਜਿਹੜਾ ਟਰਸਟ ਆ ਫਤਿਹਗੜ੍ਹ ਸਾਹਿਬ ਦੇ, ਉੱਥੇ ਠੀਕ ਪ੍ਰਬੰਧ ਕਰਨ ਵਾਸਤੇ, ਸਹੀ ਸੇਧ ਦੇਣ ਵਾਸਤੇ,
ਹਾਂ ਹਾਂ, ਨਹੀਂ ਸਮਾਜ ਦੀ ਭਲਾਈ ਲਈ ਵੀ ਇਕੱਠੇ ਹੋਏ ਆ ਜਾਂ ਉੱਥੇ ਲਈ ਸਿਰਫ?
ਸਮਾਜ ਦੀ ਭਲਾਈ।
ਹਾਂ
ਫਤਿਹ ਸਮਾਜ ਦੀ ਭਲਾਈ ਉੱਤੇ।
ਕਹਿ ਰਹੇ ਹਾਂ, ਟਰਸਟ ਦੀ ਭਲਾਈ, ਸਮਾਜ ਦੀ ਭਲਾਈ ਲਈ ਇਕੱਠੇ ਹੋ ਕੇ ਹੰਭਲਾ ਮਾਰਾਂਗੇ ਤੇ ਜੋ ਵੀ ਉੱਥੇ ਕੁਰੀਤੀਆਂ ਹੋਈਆਂ ਉਹਨੂੰ ਦੂਰ ਕਰਨ ਵਾਸਤੇ ਹਰ।
ਦੂਰ ਕਰ। ਧੰਨਵਾਦ ਜੀ। ਇੱਕ ਮਿੰਟ ਲਈ ਜੀ। ਹਾਂਜੀ, ਬਲਵੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਕਿੱਦਾਂ ਲੱਗਦਾ, ਅੱਜ ਇਕੱਠੇ ਹੋ ਗਏ ਸਾਰੇ ਗਰੁੱਪ?
ਅੱਜ ਅਸੀਂ ਇੱਕ ਵਾਰੀ ਫੇਰ ਦੁਬਾਰਾ ਤੋਂ, ਜਿਸ ਤਰ੍ਹਾਂ ਪਹਿਲੇ ਇਕੱਠੇ ਸੀ ਜੀ, ਉਸ ਤਰ੍ਹਾਂ ਹੀ ਅਸੀਂ ਅੱਜ ਦੁਬਾਰਾ ਫੇਰ ਇਕੱਠੇ ਹੋ ਕੇ ਇੱਕ ਪ੍ਰਣ ਲਿਆ ਦਾ ਕਿ ਸਾਡੇ ਪਵਿੱਤਰ ਸਥਾਨ ਬਾਬਾ ਮੋਤੀ ਰਾਮ ਮਹਿਰਾ ਟਰਸਟ ਦੇ ਵਿੱਚ ਜੋ ਵੀ ਬੇਨਿਯਮੀਆਂ ਪਹਿਲੇ ਹੋਈਆਂ, ਜਿਨ੍ਹਾਂ ਵਿਰੁੱਧ ਅਸੀਂ ਪਹਿਲੇ ਤੋਂ ਸਟਰਗਲ ਕਰਦੇ ਆ ਰਹੇ ਸੀਗੇ ਤੇ ਜਿਹਦੇ ਵਾਸਤੇ ਅਸੀਂ ਇੱਕ ਜਿਹੜਾ ਹੈਗਾ ਟੀਚਾ ਲਿਆ ਸੀ ਵੀ ਅਸੀਂ ਇੱਥੋਂ ਕਰਪਸ਼ਨ ਜਿਹੜੀ ਆ ਜਾਂ ਕਰਪਟ ਬੰਦੇ ਜਿਹੜੇ ਆ ਉਹ ਟਰਸਟ ਚੋਂ ਕੱਢ ਬਾਹਰ ਸੁੱਟਣੇ ਆ। ਇਸ ਕਰਕੇ ਅੱਜ ਅਸੀਂ ਪ੍ਰਣ ਲਿਆ ਦਾ ਵੀ ਉਹਨਾਂ ਉਹ ਕਰਪਟ ਬੰਦੇ ਜਿਹੜੇ ਹੈਗੇ ਆ ਜਿਹੜੇ ਟਰਸਟ ਦੇ ਵਿੱਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਆਪਣੇ ਟਰਸਟ ਦੀ ਸਾਰੀ ਜਿਹੜੀ ਪਾਵਰ ਹੈ ਆਪਣੇ ਸਮਾਜ ਨੂੰ ਸਿਰਜਣ ਵਾਸਤੇ ਲਗਾਵਾਂਗੇ।
ਹਾਂਜੀ ਹਾਂਜੀ ਵਧੀਆ।
ਦੋ ਮਿੰਟ ਲਈ ਬਸ ਪੁੱਛਣਾ ਘੁੱਲਾ ਸਾਹਿਬ, ਕਿੱਦਾਂ ਲੱਗਦਾ ਅੱਜ ਇਕੱਠੇ ਹੋ ਗਏ ਲੀਡਰ?
ਹਾਂ, ਨਹੀਂ, ਵਧੀਆ ਵਧੀਆ, ਸਾਰਾ ਸਮਾਜ ਇਕੱਠਾ ਹੋਣਾ ਚਾਹੀਦਾ।
ਹਾਂ ਹਾਂ,
ਸਮਾਜ ਵਾਸਤੇ ਆਪਾਂ ਇਹਨਾਂ ਵਿਚਾਰ ਵਟਾਂਦਰਾ ਕੀਤੀਆਂ ਨੇ ਤੇ ਸਾਡੇ ਸਾਰੇ ਜਿਹੜੇ ਨੇਤਾ ਨੇ, ਹਾਂਜੀ, ਇਹ ਇਹ ਸਾਰੇ ਪੁਰਾਣੇ, ਅਸੀਂ ਇਹਨਾਂ ਦਾ ਬੜਾ ਸਤਿਕਾਰ ਕਰਦੇ ਹਾਂ।
ਕੀਤੀ ਹੈ। ਲੱਗਦਾ ਆਉਣ ਵਾਲੇ ਸਮੇਂ 'ਚ ਸਮਾਜ ਉੱਪਰ ਜਾਊਗਾ।
ਸਾਡੇ ਕੋਲ ਇੱਥੇ ਆਏ ਸੀਗੇ ਗੱਲਬਾਤ ਕਰਨ ਵਾਸਤੇ, ਸਾਨੂੰ ਅਸੀਂ ਇਹਨਾਂ ਦੀ ਵਿਚਾਰਾਂ ਸੁਣਿਆ, ਬਹੁਤ ਚੰਗਾ ਲੱਗਾ।
ਜੀ ਜੀ ਜੀ,
ਸਾਰਾ ਕਸ਼ਯਪ ਸਮਾਜ, ਮਹਿਰਾ ਸਮਾਜ, ਇਹ ਸਾਰਾ ਇਕੱਠਾ ਹੋਵੇ ਔਰ ਅਸੀਂ ਤਰੱਕੀ ਕਰ ਸਕੀਏ, ਬਹੁਤ ਵਧੀਆ ਲੱਗਾ।
ਹਾਂ, ਤਰੱਕੀ ਕਰੇ। ਧੰਨਵਾਦ ਜੀ। ਤੇ ਇਸ ਵਕਤ ਆਪਾਂ ਮੰਦਰ ਭਗਵਾਨ ਵਰੁਣ ਦੇ ਖਵਾਜਾ ਜੀ ਦੇ ਮੰਦਰ ਦੇ ਵਿੱਚ ਅੱਜ ਮੀਟਿੰਗ ਹੋਈ ਆ, ਜਿੱਥੇ ਕਿ ਇੱਕ ਪ੍ਰਣ ਲਿਆ ਗਿਆ ਇਕੱਠੇ ਹੋਣ ਦਾ।